Punjab ਦੇ ਵਿੱਚ ਲਗਾਤਾਰ ਹੀ ਪ੍ਰਵਾਸੀਆਂ ਦਾ ਦਬਦਬਾ ਬਣਦਾ ਦਿਖਾਈ ਦੇ ਰਿਹਾ ਹੈ। ਪ੍ਰਵਾਸੀਆਂ ਦੇ ਵੱਲੋਂ ਸਿੱਖ ਨੌਜਵਾਨ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ। ਇੱਕ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਹੈ, ਜਿੱਥੇ ਪ੍ਰਵਾਸੀਆਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਇੱਥੋਂ ਤੱਕ ਕਿ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ। ਇਸੇ ਦੌਰਾਨ ਜੰਡਿਆਲਾ ਗੁਰੂ ਤੋਂ ਸੋਨੂ ਜੰਡਿਆਲਾ ਨਾਮ ਦੇ ਸਮਾਜ ਸੇਵੀ ਨੌਜਵਾਨ ਦੇ ਵੱਲੋਂ ਮੌਕੇ ਤੇ ਖੜ ਕੇ ਸਿੱਖ ਨੌਜਵਾਨਾਂ ਦੀ ਜਾਨ ਬਚਾਈ ਗਈ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਤਾੜਨਾ ਕੀਤੀ। ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਸੋਨੂ ਜੰਡਿਆਲਾ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਨਿੱਜੀ ਕੰਮ ਤੋਂ ਵਾਪਸ ਘਰ ਪਰਤ ਰਹੇ ਸਨ ਤਾਂ ਰਸਤੇ ਦੇ ਵਿੱਚ ਜੰਡਿਆਲਾ ਗੁਰੂ ਦਾਣਾ ਮੰਡੀ ਨਜ਼ਦੀਕ ਕੁਝ ਪ੍ਰਵਾਸੀ ਮਜ਼ਦੂਰ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਰਹੇ ਸਨ। ਉਸ ਦੀ ਦਸਤਾਰ ਵੀ ਇਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ ਸੀ। ਜਦ ਉਹਨਾਂ ਨੇ ਖੁਦ ਰੋਕ ਕੇ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਪ੍ਰਵਾਸੀ ਲੋਕਾਂ ਦੀ ਉਸ ਸਮੇਂ ਗਿਣਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਸੀ, ਜਿਨ੍ਹਾਂ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਉਸ ਮੌਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਇਸ ਤੋਂ ਪ੍ਰਵਾਸੀ ਲੋਕਾਂ ਨੂੰ ਤਾੜਨਾ ਕੀਤੀ। ਜਿਸ ਠੇਕੇਦਾਰ ਕੋਲ ਉਹ ਕੰਮ ਕਰਦੇ ਹਨ, ਉਸ ਨੂੰ ਵੀ ਮੌਕੇ ਤੇ ਫੋਨ ਲਗਾਇਆ ਗਿਆ। ਹਾਲਾਂਕਿ ਮੌਕੇ ਤੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ, ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ।
ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ।
पाजी
ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ ਮੈਂ ਤੈਨੂੰ ਦੱਸਾਂ।
अगर मेरा बात इधर मेरा बात सुनो पाजी।
ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ?
हाँ आप ठीक ठीक ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਆਂਦਾ, ਜਿਹਨੂੰ ਬੁਲਾਉਣਾ ਬੁਲਾ ਲਓ।
कोई बात नहीं, सही गलती बोलो यहाँ पर, सही बात बोलो पाजी। सर आ गया सर।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਦਾ। ਮੈਂ ਤੇ ਮੇਰੀ ਗੱਲ ਸੁਣ ਲਓ, ਮਾੜੀ ਜੀ ਤਿੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
अच्छा ठीक है पाजी, मेरा बात ठीक है पाजी।
ਬੰਦਿਆਂ ਵਾਂਗੂ ਖਲੋ ਜਾਓ ਇੱਥੇ, ਕੋਈ ਤੁਹਾਨੂੰ ਕੱਖ ਨਹੀਂ ਆਂਦਾ।
हेलो,
ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ, ਤੁਹਾਡੀ ਕਿਹੜੀ ਆੜਤ ਤੇ ਕਿਹਦੀ ਤੇ ਲੱਗੇ, ਕਿਹਦੀ ਆੜਤ ਤੇ ਲੱਗੇ ਜੇ?
वीडियो में हम नहीं बोलेंगे ऐसे, वीडियो नहीं बोलेंगे ऐसे, वीडियो बंद करिए उसके बाद हम आपको बोलते हैं।
ਮੈਂ ਕਿਹਾ 2 ਮਿੰਟ ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀ ਬੋਲਦਾ ਕੀ, ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ।
ठीक है, हमारे लो पाजी, आ जाओ सारे बंदे सरबन आ जाओ।
ਠੀਕ ਹੈ ਨਾ, ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਾਈ, ਮੈਂ ਖਲੋਤਾ, ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ, ਪਾਓ ਮੇਰੇ ਗਲ, ਤੁਹਾਡੇ ਜੁਰਤ ਹੈਗੀ ਨਾ ਕਿਸੇ ਚ? ਆ ਫੜ, ਇੱਥੇ ਰੱਖ ਹੱਥ। ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ, ਜੇ ਨਾ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈਣ ਦਾ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਆ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾਲੀ ਆਵੇ, ਇੱਥੇ ਲੱਤਾਂ ਨਾ ਮੈਂ ਤੋੜਦੀਆਂ ਤੁਹਾਡੀਆਂ, ਤਾਂ ਤੁਸੀਂ ਪੁੱਤ ਯਾਦ ਕਰੋਗੇ। ਤੁਸੀਂ ਸਾਲੇ ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ।
ਤੁਸੀਂ ਕਿੱਦਾਂ ਉੱਥੋਂ ਪੈਣ ਗਿਆ ਗਲ ਉਹਦੇ ਜਾ ਕੇ ਤੁਸੀਂ ਗੰਦ ਪਾਇਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ, ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਏ ਜੇ ਉੱਥੇ ਜਾ ਕੇ।
ठीक है, ठीक है, आप अपने
ਤੁਸੀਂ ਆੜਤ ਕਿਹੜੀ ਤੇ ਲੱਗੇ ਆ, ਦੱਸ ਮੈਨੂੰ। ਮੈਂ ਤੁਹਾਨੂੰ ਪ੍ਰਵਾਸੀ ਭਈਏ ਆ, ਆ ਪੰਜਾਬੀਆਂ ਦੇ ਗਲ ਪੈਣ ਡੇ ਆ। ਆ ਮੁੰਡੇ ਦੀ ਦਸਤਾਰ ਲਾਤੀ ਆ। ਇਹ ਜੰਡਿਆਲੇ ਦੀ ਵੀਡੀਓ ਆ। ਆ ਮੁੰਡੇ ਦੀ ਦਸਤਾਰ ਲਾਹੀ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡੇ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਡੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ। ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ। ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਦੇ ਪਿਓ ਦਾ ਪੋਤਿਆਂ ਨਾ ਫੜ ਆ ਮੈਂ ਆਇਆ ਤੇ। ਇਹ ਵੇਖੋ, ਐਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ? ਹਸਪਤਾਲ ਦੇ ਬਾਹਰ ਪਏ ਨਾ ਗਲ?
ਹਾਂਜੀ ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਆ ਭਈਆਂ ਦੀ ਪਛਾਣ ਸਾਰਿਆਂ ਦੀ।
ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣੇ ਆ ਭੱਦਰ।
ਠੀਕ ਹੈ ਭਾਜੀ।
ਬਣਾਓ। ਆ ਹਸਪਤਾਲ ਦੇ ਬਾਹਰ ਗਲ ਪਏ, ਮੈਨੂੰ ਪਤਾ ਵਾ, ਮੈਨੂੰ ਪਤਾ ਵਾ ਤੇਰੇ ਗਲ ਪਿਆ, ਮੇਰੇ ਸਾਹਮਣੇ ਦਸਤਾਰ ਲਾਈ।
ਭਾਈ ਸਰਦਾਰ ਬੰਦਾ ਤੂੰ ਕੇ ਪੱਗ ਲਾਹੁਣ ਦੇ ਉੱਤੋਂ।